ਅੱਜ ਤਾਂ ਭੱਜ ਭੱਜ ਕੰਮ ਕਰ ਰਿਹਾ ਛੋਟਾ ਦਾਦਾ, ਖੁਸ਼ ਹੋਇਆ ਪਿਆ ਹੈ।
ਖੁਸ਼ ਹੋਊਗਾ ਨਾ ਯਾਰ, ਖੁਸ਼ੀ ਦਾ ਦਿਨ ਅੱਜ, ਇਹ ਜਿਹੀਆਂ ਖੁਸ਼ੀਆਂ ਪ੍ਰਮਾਤਮਾ ਸਭ ਨੂੰ ਦੇਵੇ।
ਨਾ ਬਿਲ ਬਿਲਕੁਲ ਬਿਲਕੁਲ ਚਾਚਾ, ਸਹੀ ਗੱਲ ਹੈ।
ਨਾਲੇ ਜਦ ਮੌਸਮ ਬਦਲਦੀ ਹੈ ਫਿਰ ਖੁਸ਼ ਹੁੰਦਾ ਹੀ ਹੁੰਦਾ ਹੈ।
ਅੱਛਾ, ਜਦ ਮੌਸਮ ਚੇਂਜ ਹੋਣੀ ਹੈ ਵੀ ਫਿਰ ਚਾਚਾ ਹੀ ਖੁਸ਼ ਹੋ ਜਾਂਦਾ।
ਇਹਦੇ ਵਿੱਚ ਮੌਸਮ ਦਾ ਕਿਆ ਸੰਬੰਧ ਹੈ?
ਖਬਰੇ
ਨਹੀਂ ਨਹੀਂ, ਤੈਨੂੰ ਪਹਿਲਾਂ ਉਧਰ
ਮੌਸਮ ਦਾ ਕਿਆ?
ਮੈਂ ਤੈਨੂੰ ਹੋਰ ਦੱਸਾਂ, ਇਹਦੀਆਂ ਇਹਦੇ ਹੀ ਬੰਦੇ ਜਾਣਗੇ ਜਿਹੜੇ ਬੰਦੇ ਵੀਡੀਓ ਦੇਖਦੇ ਆ ਵੀ ਹਾਂ ਇਹਦੀਆਂ ਕਿੱਥੇ ਕੁ ਗੱਲਾਂ ਹੋ ਰਹੀਆਂ, ਕਿੱਥੇ ਕੁ ਨਹੀਂ।
ਗੱਲ ਨਹੀਂ ਕਰਦੇ। ਹਾਂ ਹਾਂ, ਕਿੱਥੇ ਜਾਂਦੀਆਂ ਗੱਲਾਂ।
ਪਰ ਹੁਣ ਕਿਹੜੇ ਮੌਸਮ 'ਚ ਹੈ ਇਹ?
ਹਾਂ, ਵੀ ਇਹ ਕਿਹੜੇ ਮੌਸਮ ਚ ਆ ਉਹ ਉਹ ਇਹਦਾ ਹੁਣ।
ਹਾਂ, ਜਦ ਮੌਸਮ ਚੇਂਜ ਹੁੰਦਾ ਨਾ ਫਿਰ ਇਹ ਜਦ ਮੌਸਮ ਚੇਂਜ ਹੁੰਦਾ ਖੁਸ਼ ਖੁਸ਼
ਹਾਂ, ਵੀ ਇਹਨੂੰ ਅਸਲ ਮਾ ਨਾ ਇਹਨੂੰ ਜਦੇ ਬੰਦੇ
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਗੋਗੀ ਗਿਆਰਾਂ ਤਰੀਕ, ਗਿਆਰਾਂ ਗਿਆਰਾਂ ਜਨਵਰੀ, ਗਿਆਰਾਂ ਜਨਵਰੀ ਮਹਿਤਾਬ ਦੀ ਲੋਹੜੀ ਦਾ ਆਪਾਂ ਨੇ ਜਿਹੜਾ ਪ੍ਰੋਗਰਾਮ ਕਰਿਆ ਤਾ ਜੀ, ਅੱਜ ਮਹਾਰਾਜ ਦਾ ਪ੍ਰਕਾਸ਼ ਆਰੰਭ ਕਰਾਉਣਾ ਜੀ।
ਅੱਜ ਗਿਆਰਾਂ ਤਰੀਕ, ਦਿਨ ਸ਼ਨੀਵਾਰ। ਆਖੰਡ ਪਾਠ ਸਾਹਿਬ ਕਰਾਉਣਾ ਆਪਾਂ ਨੇ।
ਹਾਂ, ਅਸੀਂ ਫੈਮਿਲੀ ਬਲੌਗਿੰਗ ਕਦੇ ਕਰੀ ਨਹੀਂ, ਕਿਉਂਕਿ ਕੁਝ ਕੁ ਵੀਰ ਆ ਜਿਹੜੇ ਆਪਣੇ ਨਾਲ ਬਾਹਰ ਤੋਂ ਜੁੜੇ ਹੋਏ ਆ, ਫੈਮਲੀਆਂ ਬਾਹਰ ਤੋਂ ਜੁੜੀਆਂ ਹੋਈਆਂ, ਉਹਨਾਂ ਕਰਕੇ ਚਲੋ ਫਿਰ ਵੀ ਹਲੇ ਮੈਂ ਪਰਹੇਜ਼ ਕਰਦਾ ਹਾਂ ਨਾ, ਆਪਾਂ ਵੀ ਘਰਦਿਆਂ ਨੂੰ ਫਿਰ ਵੀ ਘੱਟ ਲੈ ਕੇ ਆਉਂਦੇ ਹਾਂ।
ਕਰ ਕਰ- ਕਰਨੀ ਚਾਹੀਦੀ ਆ।
ਤੇ ਮਤਲਬ ਇਹ ਫੈਮਿਲੀ ਦੀ ਜਿਹੜੀ ਬਲੌਗਿੰਗ ਆਪਾਂ ਉਸੇ ਤਰ੍ਹਾਂ ਆਪਾਂ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਹਨਾ ਵਧੀਆ ਲੱਗੂ ਤੁਹਾਨੂੰ ਵੀ। ਤੇ ਹੁਣ ਚੱਲੇ ਗੁਰਦੁਆਰਾ ਸਾਹਿਬ ਨੂੰ, ਮਹਾਰਾਜ ਦੀ ਸਵਾਰੀ ਲੈ ਕੇ ਆਵਾਂਗੇ। ਤੇ ਚਾਚੇ ਹੋਣੀ ਸਾਰੇ ਜਿੰਨੇ ਵੀ ਆਪਣੇ ਭਰਾ ਇੱਧਰੋਂ ਸਾਰੇ ਆਪਣੇ ਇਕੱਠੇ ਹੋਏ ਆ। ਚੱਲੀਏ ਫਿਰ, ਤਿਆਰੀ ਠੀਕ ਹੈ?
ਚੱਲ ਚੱਲ ਚੱਲ।
ਉਧਰ ਪੰਡਤ ਜੀ ਬੈਠੇ ਜੀ, ਸਵੇਰ ਦੀਆਂ ਰੌਣਕਾਂ ਲਾਈਆਂ ਵੀ ਪੰਡਤ ਜੀ ਨੇ। ਹੋਰ ਜੀ ਠੀਕ ਠਾਕ ਹੋ?
ਠੀਕ ਹੈ ਜੀ।
ਡਿਊਟੀਆਂ ਪੱਕੀਆਂ ਲੱਗ ਗਈਆਂ ਤੁਹਾਡੀਆਂ ਵੀ?
ਹਾਂਜੀ ਹਾਂਜੀ।
ਹਾਂ, ਨਾ ਨਾ, ਚਲੋ ਬਹੁਤ ਵਧੀਆ, ਬਹੁਤ ਵਧੀਆ। ਤੇ ਇੱਥੇ ਆਪਾਂ ਕਮਰੇ ਦੀ ਕਰੀਏ ਤਿਆਰੀ।
ਬਸ ਬਸ ਧਿਆਨ ਰੱਖਿਓ, ਮੈਂ ਸੀਟੀ ਨਾ ਮਾਰ ਜੇ।
ਰੀਲ ਨਾ ਫਸ ਜਵੇ ਦੀ।
ਨਾ ਰੀਲ ਫਸੇ ਨਾ ਰੀਲ ਤਾਂ ਫਸਦੀ ਨਹੀਂ, ਸੀਟੀ ਨਾ ਮਾਰ ਦੇ, ਝੂੰ ਝੂੰ ਨਾ ਜੀ ਨਾ ਕਰੇ।
ਆ ਹਾਂ, ਨਹੀਂ ਪੰਡਤ ਜੀ ਬਹੁਤ ਪੁਰਾਣੇ ਆ, ਮੈਂ ਕਹਿੰਦਾ ਬਹੁਤ ਸਾਲ ਹੋ ਗਏ।
ਆਹ ਪੰਡਤ ਜੀ ਦਾ ਬਾਪ ਪੁਰਾਣੇ
ਕਿੰਨਾ ਸਾਲ ਹੋ ਗਏ ਇਹਦਾ ਰੇਡੀਓ ਦਾ ਕੰਮ ਕਰਦੇ ਨੂੰ?
ਆ ਨੱਬੇ ਨਾਲ ਚੱਲਦਾ ਜੀ, ਪੈਂਤੀ ਸਾਲ ਦੇ ਗੇੜ ਹੋ ਗਿਆ।
ਨੱਬੇ ਦਾ ਚੱਲ ਰਿਹਾ।
ਪਹਿਲਾਂ ਤਵੇ ਵਾਲੇ ਵੀ ਚਲਾਏ ਆ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਸੋ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਨੂੰ, ਮਹਾਰਾਜ ਦੀ ਸਵਾਰੀ ਲੈ ਕੇ ਆਉਂਦੇ ਹਾਂ ਤੇ ਅੱਗੇ ਆਪਾਂ ਹਨਾ ਜਿਵੇਂ ਵੀ ਹੋਏ ਜੋ ਜੋ ਰੂਟੀਨ ਵਰਕ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ। ਅਮਨਪ੍ਰੀਤ ਤੁਸੀਂ ਵੀ ਚੱਲੇ ਪੁੱਤ?
ਉਹ ਉਹਦਾ ਜੀ ਉਹ ਚੱਲ ਤੂੰ ਵੀ ਹੋ ਗਿਆ।
ਚੱਪਲ ਇੱਥੇ ਹੀ ਖੋਲੋ ਅਮਨ, ਚੱਪਲ ਉਰੀ ਖੋਲੋ ਪੁੱਤ। ਵਾਹਿਗੁਰੂ ਸੱਚੇ ਪਾਤਸ਼ਾਹ।
ਲੱਕ ਨੂੰ ਬੰਨ ਲਾ।
ਤੇ ਮਿਹਰਬਾਨ ਤਾਂ ਕਾਰ ਦਿਆਲੈ ਰਾਸ, ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।
ਨਦਰੋ ਨਦਰ ਨਿਹਾਲ ਦੇਸਾਂ ਦਾ ਨਾਥ ਸੁੱਖਾਂ ਦਾ ਪ੍ਰਕਾਸ਼। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ ਨਾਨਕ ਨਾਮ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਈਆਂ ਬਰਿਆਈਆਂ ਵਾਚੈ ਧਰਮ ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ ਤੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਤੇ ਮੁਖ ਉਜਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ
ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ
ਸਭ ਤੇਰਾ ਵਾਹਿਗੁਰੂ, ਸਭ ਤੇਰੀ ਵਡਿਆਈ, ਕੋਈ ਨਾ ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਗਰਾਤਾ ਕੋ ਬਿਘਨਾ ਕੋ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਵੀਐ ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ ਘਰ ਨੌਣ ਦੇ ਆਵੈ ਧਾਇ। ਜੀ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਤੇ ਕੰਡੜ ਕੀਤਾ।
ਵਾਹਿਗੁਰੂ।
ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕੁਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜੇ, ਤਨ ਆਰਿਆਂ ਨਾਲ ਚਿਰਾਏ।
ਵਾਹਿਗੁਰੂ।
ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ।
ਭਾਣਾ ਮਿੱਠਾ ਕਰ ਮੰਨਿਆ, ਤਿਨਾ ਸਿੰਘਾਂ ਸਿੰਘਣੀਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰੂ ਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੀ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰੂ ਧਾਮਾਂ ਦੇ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨੀ ਓਟਿਆਂ ਦੇ ਓਟ, ਨੇ ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਅੰਤਰਜਾਮੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰੂ ਨਦਰ ਕਰੇ। ਨਿਮਕ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਪੋਤੀ ਗੰਢ ਪਵੈ ਸੰਸਾਰ ਦੇ ਮਹਾਵਾਕ ਅਨੁਸਾਰ। ਕਾਕਾ ਮਹਿਤਾਬ ਸਿੰਘ ਪੁੱਤਰ ਸਰਦਾਰ ਦਿਲਪ੍ਰੀਤ ਸਿੰਘ ਪੋਤਰਾ ਸਰਦਾਰ ਗੁਰਪਾਲ ਸਿੰਘ ਦਾ ਤਥਾ ਸਾਰੇ ਹੀ ਪਰਿਵਾਰ ਨੇ ਇਕੱਤਰ ਹੋ ਕੇ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਬਾਨਾ। ਹਰ ਨਾਨਕ ਸਾਚ ਵਖਾਨਾ ਦੇ ਜਪ ਜਗ ਸ੍ਰੀ ਆਖੰਡ ਪਾਠ ਸਬਰੰਭ ਕਰਾਣੇ ਹਨ। ਆਪ ਜੀ ਨੇ ਕਿਰਪਾ ਕਰਨੀ, ਮਿਹਰ ਕਰਨੀ, ਕਾਕਾ ਮਹਿਤਾਬ ਸਿੰਘ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਪਰਿਵਾਰ ਦੀਆਂ ਸ਼ੁਭ ਮਨੋਕਾਮਨਾਵਾਂ ਸੰਪੂਰਨ ਕਰਨੀਆਂ, ਪਰਿਵਾਰ ਦੀ ਸੇਵਾ ਘਰ ਥਾਏ ਪਾਉਣੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਸੁੱਖ ਸ਼ਾਂਤੀ ਦਾ ਪ੍ਰਕਾਸ਼, ਸਮੂਹ ਸੰਗਤਾਂ ਦਾ ਭਲਾ ਕਰਨਾ। ਪਾਤਸ਼ਾਹ ਸੇ ਪਰਿਵਾਰ ਵੱਲੋਂ ਰੰਬਤਾ ਦੀ ਨਮਗਰੀ ਹਾਜ਼ਰ ਕੀਤੀ ਹੈ। ਜੇ ਉਣ ਤਾਣੀ ਰਹਿ ਗਈ ਹੋਵੇ ਅਣਜਾਣ ਸਮਝ ਕੇ ਬਖਸ਼ ਲੈਣਾ।
ਅੱਗੋਂ ਤੋਂ ਸਮੱਤ ਬਖਸ਼ਣੀ, ਪਾਠੀ ਸਿੰਘਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧ ਗੁਰਬਾਣੀ ਦੇ ਜਾਪ ਕਰਾਣੇ, ਪਰਿਵਾਰ ਦੀ ਸੇਵਾ ਘਲ ਥਾਈ ਪਾਉਣੀ। ਪਾਤਸ਼ਾਹ ਜੀਓ, ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਦਾ ਭਲਾ ਕਰਨਾ। ਤੂੰ ਸਮਰੱਥ ਕਥ ਅਗੋਚਰ ਜੀਓ, ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ ਦੇ ਮਹਾਵਾਕ ਅਨੁਸਾਰ ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਸੇਵਕ ਪਰਿਵਾਰ ਵੱਲੋਂ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ। ਕਿਰਪਾ ਕਰੋ, ਦਰ ਪ੍ਰਵਾਨ ਕਰੋ, ਪ੍ਰਵਾਨ ਹੋਇਆ ਪ੍ਰਸਾਦ ਸੰਗਤ ਦੇ ਵਿੱਚ ਵਰਤੇ। ਜੋ ਜੀਵ ਛਕੇ ਆਪ ਜੀ ਦਾ ਹੀ ਨਾਮ ਸਤਨਾਮ ਵਾਹਿਗੁਰੂ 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 ਜਪੇ। ਕਿਰਪਾ ਕਰੋ, ਪਾਵਨ ਹੁਕਮਨਾਮਾ ਸੁਣਾ ਕੇ ਨਦਰ ਨਦਰ ਨਿਹਾਲ ਅਖੰਡ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲ ਜਿਨਾ ਮਿਲਿਆ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਤੇਰੇ ਭਾਣੇ ਸਰਬੱਤ ਦਾ।
ਚੜ੍ਹਦੀ ਕਲਾ ਭਾਣੇ ਸਰਬੱਤ ਦਾ। ਕੱਦੂ ਚੱਲਿਆ ਕਰਨ ਕਿਸੇ ਦਾ? ਅੱਛਾ, ਅੱਜ ਤਾਂ ਭੱਜ ਭੱਜ ਕੰਮ ਕਰ ਰਿਹਾ ਛੋਟਾ ਦਾਦਾ, ਖੁਸ਼ ਹੋਇਆ ਪਿਆ ਹੈ
ਖੁਸ਼ ਹੋਊਗਾ ਨਾ ਯਾਰ, ਖੁਸ਼ੀ ਦਾ ਦਿਨ ਅੱਜ, ਇਹ ਜਿਹੀਆਂ ਖੁਸ਼ੀਆਂ ਪ੍ਰਮਾਤਮਾ ਸਭ ਨੂੰ ਦੇਵੇ।
ਨਾ? ਬਿਲ ਬਿਲਕੁਲ ਬਿਲਕੁਲ ਚਾਚਾ, ਸਹੀ ਗੱਲ ਹੈ।
ਨਾਲੇ ਜਦ ਮੌਸਮ ਬਦਲਦੀ ਹੈ ਫਿਰ ਖੁਸ਼ ਹੁੰਦਾ ਹੀ ਹੁੰਦਾ ਹੈ।
ਅੱਛਾ, ਜਾਂ ਮੌਸਮ ਚੇਂਜ ਹੋਣੀ ਹੈ ਵੀ ਫਿਰ ਚਾਚਾ ਹੀ ਖੁਸ਼ ਹੋ ਜਾਂਦਾ।
ਇਹਦੇ ਵਿੱਚ ਮੌਸਮ ਦਾ ਕਿਆ ਸੰਬੰਧ ਹੈ?
ਖਬਰੇ
ਨਹੀਂ ਨਹੀਂ, ਤੈਨੂੰ ਪਹਿਲਾਂ
ਮੌਸਮ ਦਾ ਕੀ ਲੈਣਾ ਦੇਣਾ?
ਮੈਂ ਤੈਨੂੰ ਹੋਰ ਦੱਸਾਂ, ਇਹਦੀਆਂ ਇਹਦੇ ਹੀ ਬੰਦੇ ਜਾਣਗੇ ਜਿਹੜੇ ਬੰਦੇ ਵੀਡੀਓ ਦੇਖਦੇ ਆ ਵੀ ਹਾਂ ਇਹਦੀਆਂ ਕਿੱਥੇ ਕੁ ਗੱਲਾਂ ਹੋ ਰਹੀਆਂ, ਕਿੱਥੇ ਕਿ ਨਹੀਂ।
ਉਧਰ ਗੱਲ ਵੀ ਕਰਕੇ ਹਾਂ ਹਾਂ, ਕਿੱਥੇ ਜਾਂਦੀਆਂ ਗੱਲਾਂ।
ਪਰ ਹੁਣ ਕਿਹੜੇ ਮੌਸਮ 'ਚ ਹੈ ਇਹ?
ਹਾਂ, ਇਹ ਕਿਹੜੇ ਮੌਸਮ ਚ ਆ ਉਹ ਉਹ ਇਹਦਾ ਹੁਣ
ਜਦ ਮੌਸਮ ਚੇਂਜ ਹੁੰਦਾ ਨਾ ਫਿਰ ਇਹ ਜਦ ਮੌਸਮ ਚੇਂਜ ਹੁੰਦਾ ਖੁਸ਼ ਖੁਸ਼ ਹੁੰਦਾ ਹੀ ਹੁੰਦਾ।
ਹਾਂ, ਇਹਨੂੰ ਅਸਲ ਮਾ ਨਾ ਇਹਨੂੰ ਜਦੇ ਬੰਦੇ ਖੁਸ਼ ਦਿਖਦਾ ਜਦ ਜਦ ਇਹਦਾ ਮੌਸਮ ਚੇਂਜ ਹੁੰਦਾ।
ਜਦ ਮੌਸਮ ਚੇਂਜ ਹੁੰਦਾ ਨਾ, ਇਹ ਹਫਤਾ ਹਫਤਾ ਤਾਂ ਇਹ ਕੁਝ ਰੋਜ਼ ਹੀ ਰਹਿੰਦਾ,
ਹਾਂ
ਜਦ ਜਦ ਤੇਰਾ ਮੌਸਮ ਚੇਂਜ ਹੋ ਜਾਂਦਾ,
ਠੀਕ ਨਹੀਂ? ਉਹ ਇੱਧਰ ਸਮਾਨ ਪਾਉਣ ਲੱਗੇ, ਉਧਰ ਤੇਰੇ
ਦੇਖ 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 ਦੇਖ,
ਇਹਨੂੰ ਜਦੇ ਪਤਾ ਲੱਗਦਾ।
ਯਾਰ ਪਤਾ ਨੀ ਕਿੱਧਰ ਲੰਘ ਗਿਆ, ਠੀਕ
ਗੱਲਾਂ ਸੁਣ ਲੈ ਗੱਲਾਂ। ਸਮਾਨ ਕਿੱਧਰ ਉਧਰੇ ਜਾ ਰਿਹਾ ਸਾਰਾ?
ਆ? ਸਮਾਨ ਇੱਧਰ ਜਾ ਰਿਹਾ ਦੂਜੇ ਬਾਈ ਕੰਨੀ, ਸੈੱਟ ਜੀ ਕਰਕੇ ਲਾ ਦਈਏ ਹੁਣ ਆਪਣੇ
ਅੱਛਾ, ਉਧਰਲੇ ਉਹਨਾਂ ਦੇ ਸੈੱਟ 'ਚ ਲੱਗ ਜਾਣਾ ਸਾਰਾ। ਬਸ ਠੀਕ ਹੈ। ਨਹੀਂ, ਜਨਰੇਟਰ ਪਿੱਛੇ ਲਾਤਾ ਤੁਸੀਂ, ਜਨਰੇਟਰ ਦੀ ਪਹਿਲਾਂ ਲੋੜ ਨਹੀਂ ਪਊਗੀ ਆਪਾਂ ਨੂੰ।
ਬਾਈ ਉਹੀ ਲਾ ਕੇ ਆਇਆ, ਕੋਈ ਗੱਲ
ਜਨਰੇਟਰ
ਉਹਨੂੰ ਮੈਂ ਕਿਹਾ ਤਾਂ ਵੀ ਜਨਰੇਟਰ ਪਾਉਣਾ ਹੈ
ਨਹੀਂ।
ਹਾਂ, ਉਹ ਸਭ ਤੋਂ ਪਿੱਛੇ ਲਾਤਾ।
ਨਾ, ਲੋਡ ਕਰਕੇ ਲਾ ਕੇ ਆਇਆ, ਕਹਿੰਦਾ ਮੈਂ ਪਾ ਦੂੰਗਾ।
ਅੱਛਾ, ਸਾਈਡ 'ਚ ਲਾਇਆ ਹੋਣਾ ਕਿਤੇ ਵੀ, ਚੱਲ ਪੈ ਜਾਊਗਾ।
ਅੱਛਾ, ਹੁਣ ਆਇਆ ਦੱਸ ਵੀ ਉਹ ਬਿਰਦੀ ਵਾਲੀ ਆ ਮਸ਼ੀਨ ਜੀ
ਬਿਰਦੀ ਤਾਂ ਖੜੀ ਰਹਿਣ ਦੇ ਯਾਰ, ਉਹ ਤਾਂ ਅੱਛੀ ਬਹੁਤ ਪਿੱਛੇ ਰਹਿ ਜਾਣੀ ਮਸ਼ੀਨ, ਇੰਨਾ ਕਾਹਨੂੰ ਉੱਥੇ ਨੂੰ ਲੰਘਣੀ ਵੀ ਨਹੀਂ ਹੈ, ਰੂਟਾਵੇਟਰ ਮਸ ਹੋ ਗਿਆ
ਉਹ ਰੋਟੀਆਂ ਵੀ ਰੱਖਣੀਆਂ, ਰੋਟੀ ਵੀ ਤਾਂ ਪੱਕਣੀ ਆ ਉਰੀ।
ਯਾਰ। ਉਹ ਇੰਨੀ ਕੁ ਜਗ੍ਹਾ ਨੇ ਕਿਆ ਕਰਨਾ ਹੈ?
ਯਾਰ ਕਿਆ ਨਹੀਂ ਕਰਨਾ, ਬਹੁਤ ਜਗ੍ਹਾ ਦੀ ਲੋੜ ਹੀ ਲੋੜ ਆ।
ਐ ਕਿਉਂ ਕਿੱਥੇ ਹੀ ਲੱਗਣੀ ਤੂੰ ਕਹਿੰਦਾ?
ਨਾ ਮਾ ਖੜੀ ਰਹਿਣ ਦਿੰਦੇ ਯਾਰ ਇੱਥੇ।
ਨਹੀਂ ਨਹੀਂ, ਉਹਨਾਂ ਨੇ ਬੱਸ ਬਹੁਤ ਦੂਰ ਤੱਕ ਜਗ੍ਹਾ ਮੰਨ ਲੈਂਦੇ ਆ ਯਾਰ।
ਹੂੰ ਕੋਠੇ ਪਰ ਬਿਠਾ ਦੇਣਾ ਤਾਂ ਜੇ ਜ਼ਿਆਦਾ ਹੀ ਚੱਕਰ ਤਾਂ ਉਹਨਾਂ ਨੂੰ।
ਆ ਸੁਹਾਗਾ ਜਿਹਾ ਪਿਆ ਰਹਿਣ ਦੂੰਗੇ ਪਿੱਛੇ।
ਉਹ ਪਤਾ ਕਿ ਮੀਂਹ ਕੀਣੀ ਚ ਫਿਰ ਔਖਾ ਹੋ ਜਾਂਦਾ, ਫਿਰ ਤੰਗ ਹੋਊਗੇ, ਫਿਰ ਮੌਕੇ ਪਰ ਨਹੀਂ ਚੀਜ਼ ਨਿਕਲਦੀ ਕਿ ਨਹੀਂ ਬਈ?
ਚੱਲ ਹੁਣ ਆਹੋ ਫਿਰ ਕੱਢ ਕੇ, ਹੁਣ ਕੱਢ ਕੇ ਪਰੇ ਕਰੋ ਫਿਰ।
ਮੂਹਰੇ ਟੈਂਟ ਲੱਗਿਆ ਹੋਊ, ਫਿਰ ਕਿੱਧਰ ਨੂੰ ਕੱਢੂੰਗਾ?
ਹੂੰ
ਨਾਲੇ ਫਿਰ ਟਰੈਕਟਰ ਲਿਆਉਣਾ ਜਦੋਂ।
ਉਧਰ ਵੀ ਤਾਂ ਅੰਦਰੇ ਲੱਗ ਰਿਹਾ ਸਮਾਨ।
ਉਧਰ ਵੀ ਅੰਦਰੇ ਲੱਗ ਰਿਹਾ
ਹੋਰ ਕੀ।
ਕਿਹਦੇ ਛੱਡ ਦੇ? ਜੋਜੇ ਦੇ।
ਦੂਜੇ
ਆ। ਹਲੇ ਔਰੀਓ ਖਾਸਾ ਪਿਆ, ਚਾਰ ਚੀਜ਼ਾਂ ਪਈਆਂ, ਇਹ ਤੇ ਬਾਅਦ ਆ ਖਰਾਬ ਕੱਢਣਾ, ਫਿਰ ਉਹ ਕਟਰ, ਫਿਰ ਆ ਮਸ਼ੀਨ, ਉਹ ਪਿੱਛੇ ਸੁਹਾਗਾ ਪਿਆ ਇੱਕ ਹੋਰ।
ਪੰਜ। ਸੁਹਾਗਾ ਤਾਂ ਰਹਿਣ ਦੂੰਗੇ, ਹੈਨੀ?
ਫਿਰ ਫਿਰ ਅੱਗੇ ਗੱਲ ਕਿਆ ਬਣੀ?
ਸੁਹਾਗਾ ਵੀ ਪਾਉਣਾ ਹੈ।
ਨਹੀਂ, ਸੁਹਾਗਾ ਰਹਿਣ ਦੇ, ਉੱਥੇ ਜੇ ਟੋਕਰੇ ਰੱਖਣੇ ਉਹ ਉੱਪਰ ਹੀ ਰੱਖੀ ਜਾਇਆ ਕਰਨਗੇ।
ਸੁਹਾਗਾ ਤਾਂ ਰਹਿਣ ਦਾਂਗੇ, ਸੁਹਾਗੇ ਨੂੰ।
ਉੱਧਰ ਵੀ ਜਗ੍ਹਾ ਦੇਖਣੀ ਹੈ, ਉੱਧਰ ਵੀ ਸਾਰਾ ਭਰ ਜਾਣਾ ਹੈ ਸਮਾਨ, ਉੱਧਰ ਵੀ ਨਹੀਂ ਇੰਨਾ ਲੱਗਣਾ।
ਸੁਹਾਗਾ ਤਾਂ ਉਧਰ ਆਪਣੇ ਕਿਹਨੂੰ ਲੱਗ ਜੂਗਾ ਬਾਹਰ ਤਾਂ ਵੀ ਹੁੰਦਾ।
ਸੁਹਾਗਾ ਤਾਂ ਬਾਹਰ ਲੱਗ ਜੂ।
ਹੂੰ
ਆ ਕਰਾ ਜਾਂ ਵੀ ਬਾਹਰ ਹੀ ਲੱਗ ਜੂ।
ਹੂੰ ਸੋ ਬਾਈ ਮਿੱਤਰੋ, ਅੱਜ ਤਿਆਰੀਆਂ ਚੱਲ ਰਹੀਆਂ। ਕੱਲ੍ਹ ਨੂੰ ਦਿਖਾਇਆ ਪਿਆ ਮੀਂਹ ਥੋੜਾ ਜਿਹਾ, ਸੋ ਮਹਾਰਾਜ ਰੱਖੇ ਸੁੱਖ, ਮੀਂਹ ਤੇ ਥੋੜਾ ਜਿਹਾ ਪਰਹੇਜ਼ ਰਹੇ।
ਜੈਸੇ ਉਹ ਲਾਈਟ ਤਾਂ ਬੰਦ ਕਰਿਆ ਜਾਂਦਾ, ਉਹ ਲੱਗੀ ਰਹੇ ਦਿਨ ਰਾਤ ਲੱਗੀ।
ਦੇਖੀਆਂ ਆ ਜਦ ਟਰੈਕਟਰ ਨੇ ਹਲ ਚੱਕਣੇ ਆ ਨਾ, ਕਿੰਨਾ ਲੋਡ ਦਾ ਮੰਨੂਗਾ।
ਜਾਂ ਰੋ ਰੋਟਾਵੇਟਰ ਨੂੰ ਤਾਂ ਮੰਨਿਆ ਨਹੀਂ।
ਉਹ ਹੌਲੀ।
ਲੈ ਡੈਮੋ ਲਗਾਉਂਦਾ ਫਿਰਦਾ ਪੂਰੀ ਇਹ।